ਸਰਕਾਰ ਵੱਲੋਂ ਇੱਕ ਮੁਹਿੰਮ ਜਿਹੜੀ ਹੈਗੀ ਹੈ 1 ਮਾਰਚ ਤੋਂ ਸਟਾਰਟ ਹੋਈ ਹੈ, ਯੁੱਧ ਨਸ਼ਾ ਵਿਰੁੱਧ, ਠੀਕ ਹੈ, ਡਰੱਗ ਵਾਰ ਅਗੇਂਸਟ ਡਰੱਗਸ। ਇਸ ਦੇ ਤਹਿਤ DGP sir Shri Gaurav Yadav sir, DIG range Swapan ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਹੈ ਸਾਡੇ ਵੱਲੋਂ ਪ੍ਰੋਪਰ ਮੁਹਿੰਮ ਚਲਾਈ ਗਈ ਹੈ। ਤੁਸੀਂ ਦੇਖਿਆ 1 ਮਾਰਚ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਸਾਰੇ ਪੰਜਾਬ 'ਚ ਆਪਰੇਸ਼ਨ ਹੋਇਆ ਸੀ ਤੇ ਆਪਣੇ ਫਾਜ਼ਿਲਕਾ ਪੁਲਿਸ ਨੇ ਵੀ ਉਦੋਂ ਆਪਰੇਸ਼ਨ ਕੀਤਾ ਸੀਗਾ ਤੇ ਆਈਜੀ ਸਾਹਿਬਾਨ ਜਿਹੜੇ ਹੈਗੇ ਆ ਉਹ ਵੀ ਜਿਹੜਾ ਹੈਗਾ ਉਹਨੂੰ ਸੁਪਰਵਾਈਜ਼ ਕਰਨ ਆਏ ਸੀ, ਜਿਸ ਤੇ ਸਾਨੂੰ ਉਸ ਟਾਈਮ ਬੜੀ ਸਫਲਤਾ ਪ੍ਰਾਪਤ ਹੋਈ ਸੀਗੀ। ਤਾਂ ਅਸੀਂ ਘੱਟੋ ਘੱਟ 11 ਪਰਚੇ ਤੇ 22 ਜਿਹੜੇ ਹੈਗੇ ਆ ਨਸ਼ਾ ਤਸਕਰ ਫੜੇ ਸੀਗੇ। ਇਸ ਦੌਰਾਨ ਜਿਹੜਾ ਹੈਗਾ ਮੁਹਿੰਮ ਦੇ ਵਿੱਚ ਸਾਡੇ ਸੀਆਈਏ ਇੰਸਪੈਕਟਰ ਗੁਰਤੇਜ ਪਲੱਸ ਆਪਣੇ ਡੀਐਸਪੀ ਜਤਿੰਦਰ ਤੇ ਡੀਐਸਪੀ ਆਪਣੇ ਬਲਕਾਰ ਸਿੰਘ ਜਿਹੜੇ ਹੈਗਾ, ਇਹਨਾਂ ਨੇ ਜਿਹੜਾ ਹੈਗਾ ਇਹ ਇੱਕ ਇਨਫੋਰਮੇਸ਼ਨ ਦੇ ਤਹਿਤ ਪੈਟਰੋਲਿੰਗ ਤੇ ਸੀ ਤੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਆਪਣੇ ਨਸ਼ਿਆਂ ਦਾ ਜਿਹੜਾ ਹੈਗਾ ਜ਼ੋਰ ਹੋਣ ਕਰਕੇ ਲੋਕਾਂ 'ਚ ਜਿਹੜੀ ਆਵਾਜ਼ ਆਪਾਂ ਉਠਾਈ ਆ, ਉਸ 'ਚ ਉਹਨਾਂ ਨੂੰ ਕਾਫੀ ਸਪੋਰਟ ਮਿਲੀ ਤੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਕੈਮਿਸਟ ਹੈਗਾ ਜਿਹੜਾ ਉਹ ਜਵਾਹਰਕੇ ਉੱਘੇ ਪਿੰਡ ਦਾ, ਉਹ ਕਾਫੀ ਜਿਹੜਾ ਹੈਗਾ ਮੈਡੀਸਨ ਜਿਹੜਾ ਹੈਗਾ ਵੇਚਦਾ ਬਿਨਾਂ ਕਿਸੇ ਪ੍ਰਿਸਕ੍ਰਿਪਸ਼ਨ ਤੋਂ ਤੇ ਬੜੀ ਭਾਰੀ ਮਾਤਰਾ 'ਚ ਉਹਦਾ ਹੈਗਾ। ਸੋ ਉਸ ਚੀਜ਼ ਨੂੰ ਦੇਖਦੇ ਹੋਏ, ਰੈਕੀ ਕਰਦੇ ਹੋਏ ਉੱਥੇ ਜਿਹੜਾ ਹੈਗਾ ਰੇਡ ਕੀਤੀ ਗਈ। ਰੇਡ ਦੌਰਾਨ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਜੁੱਗੇ ਜਵਾਹਰਕੇ, ਉਹ ਜਿਹੜਾ ਸ਼ਾਪ ਕਰਦਾ ਕੈਮਿਸਟ ਦੀ, ਤੇ ਉਦੋਂ ਜਦੋਂ ਰੇਡ ਕੀਤਾ ਗਿਆ, ਡਰੱਗ ਇੰਸਪੈਕਟਰ ਸਾਹਿਬਾਨ ਨੂੰ ਨਾਲ ਬੁਲਾਇਆ ਗਿਆ, ਤਾਂ ਬੜੀ ਹੀ ਇੱਕ ਤੁਸੀਂ ਦੇਖੋਗੇ ਕਿ ਜਿਹੜਾ ਉਹਦਾ ਘਰ ਹੈਗਾ ਪਿੱਛੇ, ਉਹਦਾ ਇੱਕ ਪੁਰਾਣਾ ਘਰ ਨਾਲ ਬਣਿਆ ਸੀਗਾ ਤੇ ਉਹਦੇ ਅੰਦਰ ਉਹਨੇ ਡੰਪ 'ਚ ਜਿਹੜਾ ਹੈਗਾ ਦਵਾਈਆਂ ਜਿਹੜੀਆਂ ਡੰਪ ਕੀਤੀਆਂ ਹੋਈਆਂ ਸੀ ਤੇ ਕੈਮਿਸਟ ਦੇ ਬਾਹਰ ਦੇਖਣ ਨੂੰ ਜਿਹੜੀਆਂ ਵਿਜ਼ੀਬਲ ਸੀਗੀਆਂ, ਉਹ ਹਰ ਕੋਈ ਜੇ ਚੈੱਕ ਕਰਦਾ ਤਾਂ ਉਹ ਦੇਖ ਕੇ ਚਲੇ ਜਾਂਦਾ ਸੀ। ਸੋ ਦੌਰਾਨੇ ਚੈਕਿੰਗ ਸਾਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ। ਟੋਟਲ ਅਬਵ 5 ਲੈਕਸ ਜਿਹੜੀ ਹੈਗੀ ਹੈ ਮੈਡੀਸਨ ਬਰਾਮਦ ਕੀਤੀ। ਉਹਨਾਂ ਮੈਡੀਸਨਸ ਚੋਂ ਜਿਹੜਾ ਹੈਗਾ ਐਲਪ੍ਰੋਜ਼ਮ ਗੋਲੀਆਂ ਸੀਗੀਆਂ, ਠੀਕ ਹੈ ਜੀ, ਤੇ ਸਿਵਟੋਲ ਸੀ ਤੇ ਪਲੱਸ ਜਿਹੜੀ ਪ੍ਰੈਗਾ ਆਪਣੀ ਦੇਖਿਆ ਹੀ ਹੈ ਕਿ ਆਲਮੋਸਟ ਕਾਫੀ ਜ਼ਿਆਦਾ ਸੇਲ ਹੋ ਰਹੀ ਹੈ ਅਨਨੈਸੈਸਰੀ, ਤੇ ਪਲੱਸ ਆਪਾਂ ਕਹਿ ਸਕਦੇ ਹਾਂ ਕਿ ਆਲ ਓਵਰ ਜਿਵੇਂ ਚਿੱਟੇ ਵਾਂਗੂ ਉਵੇਂ ਹੀ ਪ੍ਰੈਗਾ ਚੱਲ ਰਿਹਾ ਹੈਗਾ। ਤੇ ਪਿੱਛੇ ਜਿਹੇ ਮੁਹਿੰਮ 'ਚ ਆਪਾਂ ਪ੍ਰੈਗਾ ਫੜ ਵੀ ਰਹੇ ਹਾਂ, ਤਾਂ ਤੁਸੀਂ ਬਲੀਵ ਨਹੀਂ ਕਰੋਗੇ, ਜਿਹੜੀ ਪ੍ਰੈਗਾ ਹੈਗੀ ਆ ਉਹ ਇੰਨੀ ਭਾਰੀ ਮਾਤਰਾ ਸੀਗਾ ਕਿ it is near about 5 lakhs ਜਿਹੜੀ ਹੈਗੀ ਉਹ ਇਕੱਲੀ ਪ੍ਰੈਗਾ ਪ੍ਰੈਗਾ ਸੀ। ਸੋ ਜਿਹੜੀ ਟੋਟਲ ਰਿਕਵਰੀ ਸਾਡੀ ਹੈਗੀ ਆ ਉਹ ਆਲਮੋਸਟ 6 ਲੱਖ ਟੱਚ ਕੀਤੀ ਹੈ। ਇਹ ਜਿਹੜੇ ਚਰਨਪ੍ਰੀਤ ਸੀ ਤੇ ਉਹਦੇ ਨਾਲ ਹੀ ਉਹਦਾ ਸਾਥੀ ਜਤਿੰਦਰ ਹੈ ਪੁੱਤਰ ਸੁਖਵਿੰਦਰ ਸਿੰਘ, ਇਹ ਕੁੜਮਾ ਥਾਣਾ ਮਮਦੋਟ ਦਾ ਰਹਿਣ ਵਾਲਾ ਹੈਗਾ, ਇਹ ਇਹਦਾ ਨਾਲ ਪਾਰਟਨਰ ਸੀਗਾ। ਸੋ ਇਹਦੇ ਵਿੱਚ ਕਿਉਂਕਿ ਹੁਣ ਅਸੀਂ ਅਰੈਸਟ ਕੀਤਾ, ਪੁੱਛਗਿੱਛ ਜਾਰੀ ਹੈ, ਇਨਵੈਸਟੀਗੇਸ਼ਨ ਗੋਇੰਗ ਔਨ, ਤੇ ਇਹ ਜਿਹੜਾ ਹੈਗਾ ਇਹ ਪਲੱਸ ਅੱਗੇ ਸੇਲ ਕਰਨ ਦਾ ਅੱਗੇ ਪਲੱਸ ਨਸ਼ਾ ਤਸਕਰ ਨਾਲ, ਕੋਰੀਅਰ ਨਾਲ ਮਿਲਦਾ ਸੀਗਾ ਤੇ ਅੱਗੇ ਸਪਲਾਈ ਕਰਦੇ ਸੀਗੇ। ਇਹਦੇ 'ਚ ਹੁਣ ਇੱਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਹੁਣ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਰਹੇ ਹਾਂ ਤਿੰਨ ਅਫਸਰਾਂ ਦੀ, ਜਿਹੜੀ ਕਿ ਇਹਨੂੰ ਫੋਲੋ ਕਰੂਗੀ, ਪਿਛਲਾ ਲਿੰਕ, ਬੈਕਵਰਡ ਫਾਰਵਰਡ ਲਿੰਕ ਤੇ ਜਿਹੜਾ ਪ੍ਰੈਜ਼ੈਂਟ ਹੈਗਾ ਉਹਨੂੰ ਇਹ ਇੱਕ ਇੱਕ ਮਿਨਿਊਟਲੀ ਤਿਆਰ ਕਰਕੇ ਕਿ ਕਿੱਥੋਂ ਕਿੱਥੇ ਜਾਣੀ ਸੀ, ਕਿੱਥੋਂ ਆਈ ਹੈ, ਇੱਥੋਂ ਤੱਕ ਬੈਚ ਨੰਬਰ ਲੈ ਕੇ ਕਿੱਥੋਂ ਬਣਦੀ ਸੀ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ। It is one of the biggest recovery recently. ਤੁਸੀਂ ਦੇਖਿਆ ਹੋਊਗਾ, ਆਪਾਂ ਪਹਿਲਾਂ ਪਿੱਛੇ ਜੇ ਟਰਾਮਾਡੋਲ ਫੜੀ ਸੀ ਰਾਉਂਡ ਅਬਾਊਟ 2 ਲੱਖ, ਜਿਹਦਾ ਕਿ ਪਿੱਛੇ ਲਿੰਕ ਅੱਗੇ ਨਿਕਲਦਾ ਹੈਗਾ ਹਰਿਆਣਾ ਜਾਂ ਦਿੱਲੀ ਜਾ ਕੇ। ਸੋ ਇਹਨਾਂ ਦੇ ਬੈਚ ਤੋਂ ਜਾ ਕੇ ਪ੍ਰੋਪਰ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ, ਉਹ ਅਸੀਂ ਤੁਹਾਨੂੰ ਸ਼ਾਰਟਲੀ ਦੱਸ ਦਾਂਗੇ ਜਿਹੜੀ ਇਨਵੈਸਟੀਗੇਸ਼ਨ ਟੀਮ ਬਣੂਗੀ। ਸੋ ਉਸ ਟੀਮ ਨੂੰ ਇਹ ਹਦਾਇਤ ਹੈ, ਅਸੀਂ ਸੁਪਰਵਾਈਜ਼ ਕਰਾਂਗੇ ਤੇ ਬਰੀਕੀ 'ਚ ਜਾ ਕੇ ਆਪਾਂ ਧੁਰ ਤੱਕ, ਕਿਉਂਕਿ ਇਹ ਤੁਸੀਂ ਇਹ ਦੇਖੋ ਕਿ ਜਿਹੜਾ ਇਹ ਇੰਨੀ ਭਾਰੀ ਮਾਤਰਾ 'ਚ ਹੈ, ਇਹ ਕਿਵੇਂ ਕਿਵੇਂ ਲੋਕਾਂ ਕੋਲੇ ਜਾਣੀ ਸੀ ਤੇ ਕਿੰਨੀ ਆਪਣੀ ਜਵਾਨੀ ਜਿਹੜੀ ਹੈ ਬਰਬਾਦ ਹੋਣੀ ਸੀ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਪੰਜਾਬ ਸਰਕਾਰ ਦੀ ਹਦਾਇਤਾਂ ਤੇ ਅਸੀਂ ਨਾਲ ਆ ਤੇ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੇ ਆ, ਅਸੀਂ ਰੀਸੈਂਟਲੀ ਅੱਜ ਨਸ਼ਾ ਤਸਕਰ ਬੋਹੜ ਸਿੰਘ, ਜਿਹਦਾ ਕਿ ਘੱਟੋ ਘੱਟ 21-22 ਪਰਚੇ ਨੇ ਤੇ ਪ੍ਰੈਜ਼ੈਂਟਲੀ ਵੀ ਹੁਣ ਉਹ ਜੇਲ੍ਹ 'ਚ ਹੈ ਤੇ ਉਹਨਾਂ ਦੇ ਦੋ ਬੱਚੇ ਹੈਗੇ ਆ, ਉਹ ਵੀ ਹੁਣ ਡੀ ਐਡਿਕਸ਼ਨ ਸੈਂਟਰ ਨੇ।
ਸਰ, ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਹ ਕਿਹਾ ਜਾਂਦਾ ਆਮ ਲੋਕਾਂ ਨੂੰ, ਪਿੰਡਾਂ ਦੇ ਸਰਪੰਚਾਂ ਨੂੰ ਕਿ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਜਿਹੜਾ ਵੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ, ਪਰ ਜਿਹੜੀ ਇਹ ਰਿਕਵਰੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ, ਇਸ ਪਰਿਵਾਰ ਦਾ ਇੱਕ ਮੈਂਬਰ ਵੀ ਪੰਜਾਬ ਪੁਲਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ।
ਦੇਖੋ, ਤੁਸੀਂ ਬੜੀ ਅੱਛੀ ਗੱਲ ਕਰ ਰਹੇ ਹੋ, ਦੱਸਿਆ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ, ਇਨਵੈਸਟੀਗੇਸ਼ਨ ਟੀਮ ਅਸੀਂ ਇਸੇ ਲਈ ਨਹੀਂ ਬਣਾਈ, ਨਹੀਂ ਤਾਂ ਅਸੀਂ ਇਹ ਨਹੀਂ ਹੈਗਾ ਵੀ ਇਕੱਲਾ ਇਹ ਇੱਕ ਜਲਾਲਾਬਾਦ 'ਚ ਇਹਦੀ ਇਨਵੈਸਟੀਗੇਸ਼ਨ ਹੋਣੀ ਹੈ। ਇਹ ਪ੍ਰੋਪਰ ਇੱਕ ਟੀਮ ਦੀ ਇਨਵੈਸਟੀਗੇਸ਼ਨ ਹੋਣੀ ਹੈ, ਇਹਦੇ 'ਚ ਸਾਰੇ ਪਹਿਲੂ ਆਉਣਗੇ। ਇਹ ਸਾਰੇ ਪਹਿਲੂ ਤੋਂ ਬਾਅਦ ਅਸੀਂ ਇੱਕ ਵੀਕ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇੱਕ ਹਫਤੇ ਬਾਅਦ ਦੁਬਾਰਾ ਪ੍ਰੈਸ ਕਾਨਫਰੰਸ ਕਰਾਂਗੇ, ਜਿੱਥੇ ਕਿ ਤੁਹਾਡੇ ਤੇ ਸਾਡੇ ਜਿਹੜੇ ਹੈਗੇ ਉਹ ਜਵਾਬ ਤਿਆਰ ਕਰਨਗੇ।
ਪਹਿਲਾਂ ਵੀ ਸਰ ਕੋਈ ਪਰਚਾ ਹੈਗਾ ਇਹਨਾਂ ਦਾ?
ਦੇਖੋ, ਹਾਲੇ ਤੱਕ ਤਾਂ ਨਹੀਂ ਸਾਹਮਣੇ ਆਈ ਗੱਲ, ਬਟ ਫਿਰ ਵੀ ਹੁਣ ਰਿਕਾਰਡ ਚੈੱਕ ਕਰਾਂਗੇ, ਪਰ ਮੈਂ ਇੰਨਾ ਤੁਹਾਨੂੰ ਇਨਸ਼ੋਰ ਕਰਦਾ। ਦੂਸਰੀ ਗੱਲ ਚਲੋ ਵਿੱਚ ਕੱਟੀ ਗਈ, ਇੱਕ ਜਿਹੜਾ ਸਮਗਲਰ ਬੋਹੜ ਸਿੰਘ ਦਾ ਸੀ, ਉਹਦਾ ਅੱਜ ਅਸੀਂ ਉੱਥੇ ਜਿਹੜਾ ਹੈਗਾ ਬੁਲਡੋਜ਼ਰ ਚਲਾਇਆ ਹੈ। ਤੇ ਮੈਂ ਤੁਹਾਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਸਮਗਲਰ ਹੈਗੇ ਆ ਤੇ ਪਲੱਸ ਐਡਮਿਨਿਸਟ੍ਰੇਸ਼ਨ ਰਲ ਕੇ ਪ੍ਰੋਟੋਕਾਲ ਪੂਰਾ ਕਰਦੇ ਹੋਏ, ਜੋ ਵੀ ਜਿਹੜਾ ਹੈਗਾ ਨਿਯਮ ਕਾਨੂੰਨ ਪੂਰੇ ਕਰਦੇ ਹੋਏ ਇਹ ਮੁਹਿੰਮ ਨੂੰ ਆਪਾਂ ਚਲਾਵਾਂਗੇ। ਫਿਰ ਵੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਪ੍ਰੈਸ ਦੇ ਤਹਿਤ, ਬਿਲਕੁਲ ਤੁਹਾਡੇ ਸਰਪੰਚ, ਪੰਚ ਸਾਹਿਬਾਨ, ਅਸੀਂ ਦੁਬਾਰਾ ਇਸ ਚੀਜ਼ ਨੂੰ ਰਿਵਿਊ ਕਰਾਂਗੇ, ਮੀਟਿੰਗ ਕਰਾਂਗੇ। ਕੁਛ ਇੱਕ ਦੋ ਇੰਸੀਡੈਂਟ ਨਜ਼ਰ ਆ ਰਹੇ ਆ ਕਿ ਜਿਹੜੇ ਬਹੁਤ ਸਰਪੰਚ ਅੱਗੇ ਵੱਧ ਕੇ ਕਰ ਰਹੇ ਆ, ਤਾਂ ਉਹਨਾਂ ਨੂੰ ਖਤਰਾ ਸਾਹਮਣਾ ਪੈ ਰਿਹਾ।
ਸਰ, ਇਹ ਮਾਮਲਾ ਮੈਡੀਕਲ ਨਸ਼ੇ ਦਾ ਹੈਗਾ ਹੈ। ਇਹਦੇ ਚ ਸਿਹਤ ਮਹਿਕਮੇ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ?
ਦੇਖੋ, ਬਿਲਕੁਲ ਮਿਲਦਾ ਹੈ। ਅਸੀਂ ਹੁਣ ਪਿੱਛੇ ਜਿਹੇ ਡੀਸੀ ਮੈਮ ਨਾਲ ਸਾਰਿਆਂ ਨਾਲ ਵਿਜ਼ਿਟ ਕੀਤਾ, ਉਹਨਾਂ ਨੂੰ ਜਿਹੜੀ ਜਿਹੜੀ ਉਹਨਾਂ ਦੀ ਸ਼ਾਰਟ ਕਮਿੰਗ ਸੀ, ਸਰਕਾਰ ਵੱਲੋਂ ਨੋਟਿਸ ਲਿਆ ਗਿਆ, ਉਹਨਾਂ ਦੀ ਸ਼ਾਰਟ ਕਮਿੰਗਸ ਡਿਪਾਰਟਮੈਂਟ ਤੱਕ ਗਈਆਂ ਤੇ ਉਹਨਾਂ ਨੂੰ ਪੂਰਾ ਵੀ ਕੀਤਾ ਗਿਆ। ਮੀਟਿੰਗ ਹੋਈ ਸੀ, ਰਿਵਿਊ ਮੀਟਿੰਗ ਹੋਈ ਸੀਗੀ ਸਾਡੇ ਮਿਨਿਸਟਰ ਲਾਲਜੀਤ ਭੁੱਲਰ ਜੀ ਨੇ ਲਈ ਸੀਗੀ, ਜਿਸ ਤੇ ਕਿ ਇਹੀ ਡਿਸਕਸ ਕੀਤਾ ਗਿਆ ਸੀਗਾ ਵੀ ਕਿੰਨੇ ਕਿੰਨੇ ਜਿਹੜੇ ਹੈਗੇ ਆ, ਜਿਹੜੀਆਂ ਕੋਈ ਕਮੀਆਂ ਨੇ ਡਰੱਗ ਓਰਥ ਸੈਂਟਰ 'ਚ, ਰੀਹੈਬਿਲਿਟੇਸ਼ਨ 'ਚ, ਸਾਰਿਆਂ 'ਚ ਜਿਹੜੀ ਹੈਗੀ ਆ, ਉਹ ਮਤਲਬ ਪ੍ਰੋਪਰ ਇਲਾਜ ਹੋਊਗਾ ਤੇ ਬੜਾ ਫ੍ਰੀ ਤੇ ਪ੍ਰੋਪਰ ਸਾਈਕੈਟ੍ਰਿਸਟ ਵੀ ਆ ਗਏ ਨੇ ਤੇ ਇਸ ਕਰਕੇ ਡਾਕਟਰਸ ਦੀ ਜਿਹੜੀ ਕਮੀ ਸੀ ਉਹ ਵੀ ਪੂਰੀ ਹੋ ਗਈ ਹੈ। ਸੋ ਇਸ ਚੀਜ਼ ਨੂੰ।